ਭਾਜੀ, ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡੇ।
ਹੂੰ।
ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਹੂੰ। ਅੱਛਾ।
ਕੀ ਹੋਈ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹੂੰ।
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਜੀ ਨੁਕਸਾਨ ਹੋਇਆ, ਕਿੰਨੇ ਦਾ?
ਤੇ ਜੀ ਹੈਗੇ ਤੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਇੱਥੋਂ ਲਾਗੋਂ ਗੁਆਂਢੀ ਆਏ, ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨਾਂ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਦੇ ਲੈ ਕੇ ਪਾ ਕੇ ਲੈ ਗਏ।
ਥੱਲੇ ਥੱਲੇ ਗਏ। ਹੂੰ। ਹਾਂਜੀ।
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਕੀਤੀ ਆ ਵੀ ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ।
ਹਾਂਜੀ।
ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਜੀ ਜ਼ਖਮੀ ਹੋਏ ਇਹਦੇ ਵਿੱਚ?
ਇਹਦੇ ਵਿੱਚ 7 ਜੀ ਜ਼ਖਮੀ ਜੀ, 2 ਲੇਡੀਜ਼ ਤੇ 5 ਜੈਂਟਸ, ਤੇ ਉਹਦੇ ਵਿੱਚ 3 ਮੁੰਡੇ ਆ। ਇਹ ਮਤਲਬ 20 ਕੁ ਸਾਲਾਂ ਦੀ, 18 ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ 17 ਸਾਲ ਉਮਰ ਆ।
ਪਰ ਆ ਜਿਹੜੇ ਲਾਗੇ ਲਾਗੇ ਬੈਕਾਂ ਨੇ, ਉਹਨਾਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੋ ਗਿਆ ਵੀ ਇੰਨੀ ਜ਼ਬਰਦਸਤ ਆਵਾਜ਼ ਕਿੱਥੋਂ ਹੋ ਸਕਦੀ।
ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ।
ਪਰ ਪਰਿਵਾਰ ਵੱਲੋਂ ਥੋੜ੍ਹਾ ਰੌਲਾ ਰਾਲਾ ਪਾਇਆ ਗਿਆ ਰਾਤ ਤੇ ਉਹ ਜਿਹੜੇ ਲਾਗੇ ਲਾਗੇ ਵਾਲੇ ਘਰ ਆ, ਉਹ ਆਏ ਸੀ।
ਵੈਂਟੀਲੇਟਰ ਤੇ 2-3 ਜਣੇ, ਕੁਝ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਉਹਨਾਂ ਨੇ ਆਣ ਕੇ ਫਿਰ ਪਰਿਵਾਰ ਦੀ ਸੰਭਾਲ।
ਬਾਕੀ ਨਾਲ ਸਾਹਮਣੇ ਹੋ ਗਿਆ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਉਹ ਸਾਰਾ ਅੰਮ੍ਰਿਤਸਰ ਹਸਪੀਟਲ।
ਗੁਰਨਾਮ ਸਿੰਘ ਤੇ ਸਤਨਾਮ ਸਿੰਘ ਦੋਵੇਂ ਤੇ ਭਰਾ ਨੇ, ਇਕੱਠੇ ਰਹਿੰਦੇ ਆ ਤੇ ਡੇਰੇ ਤੇ ਪਿੰਡ ਤੋਂ ਬਾਹਰ ਬਾਹਰ ਰਹਿੰਦੇ ਆ।
ਹਾਂਜੀ।
ਇਹਨਾਂ ਦੇ ਬੱਚੇ ਕਿਤੇ ਰਾਤ ਤੇ ਦੀਵਾਲੀ ਹੋਣ ਕਰਕੇ ਪਟਾਕੇ ਚਲਾ ਰਹੇ ਸੀਗੇ। ਇਹਨਾਂ ਨੇ ਸਰ ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਸੀਗੇ।
ਹਾਂਜੀ।
ਜਿਸ ਸੰਬੰਧੀ ਬਲਾਸਟ ਹੋਇਆ ਵਾ, ਉਹਦੇ ਵਿੱਚ 5 ਜੈਂਟਸ ਆ ਤੇ 2 ਤੇ ਲੇਡੀਜ਼ ਨੇ ਤੇ ਜ਼ਖਮੀ ਹੋ ਗਏ 7 ਜਣੇ।
ਅੱਛਾ ਜੀ। ਸੱਤ ਜਣੇ ਹੋ ਗਏ। ਹਾਂਜੀ। ਤੇ ਅੱਗੋਂ ਹੁਣ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਸਰ FSL ਦੀ ਟੀਮ ਲਾਈ ਆ।
ਹਾਂਜੀ।
ਪਹਿਲਾਂ ਤਾਂ ਜਿਹੜਾ ਤੇ ਬਲਾਸਟ ਹੋਇਆ ਜੀ, ਉਸ ਬਲਾਸਟ ਬਾਰੇ ਤੇ ਪਤਾ ਕਰਾਵਾਂਗੇ ਕਿ ਕਿਸ ਚੀਜ਼ ਦਾ ਸੀਗਾ ਉਹ।
ਹਾਂਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਸਰ ਜਿਹੜੇ ਆਪਣਾ ਤੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਤੇ ਭੇਜਿਆ ਗਿਆ ਵਾ।
ਹੂੰ। ਹਾਂਜੀ।
ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਤੇ ਪ੍ਰਾਇਓਰਟੀ।
ਹਾਂਜੀ। ਹਾਂਜੀ।